ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੂਜਰੀ ਮਹਿਲਾ ਪੰਜਵਾਂ। ਜਿਸ ਮਾਨੁਖ ਪੈ ਕਰੋ ਬੇਨਤੀ, ਸੋ ਆਪਣੈ ਦੁਖ ਭਰਿਆ। ਪਾਰ ਬ੍ਰਹਮ ਜਿਨ ਹਿਰਦੈ ਅਰਾਧਿਆ, ਤਿਨ ਭਉ ਸਾਗਰ ਤਰਿਆ। ਹੇ ਭਾਈ, ਜਿਹੜੇ ਬੰਦੇ ਨੂੰ ਵੀ ਆਪਣੇ ਦੁੱਖ ਸੁਣਾਈਏ, ਗੱਲਾਂ ਦੱਸੀਏ, ਉਹ ਸਾਡੇ ਤੋਂ ਪਹਿਲਾਂ ਆਪ ਦੁੱਖ ਨਾਲ ਭਰਿਆ ਹੁੰਦਾ। ਇੱਕ ਪਰਮਾਤਮਾ ਹੀ ਹੈ ਜਿਹੜਾ ਦੁੱਖਾਂ ਤੋਂ ਦੂਰ ਹੈ, ਤੇ ਪਰਮਾਤਮਾ ਨੂੰ ਜਿਨ੍ਹਾਂ ਨੇ ਮਨ ਕਰਕੇ ਧਿਆਇਆ ਉਹ ਤਰ ਗਏ ਨੇ। ਗੁਰ ਹਰ ਬਿਨ ਕੋ ਨਾ ਬ੍ਰਿਥਾ ਦੁੱਖ ਕਾਟੈ, ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ, ਤਿਤ ਮਾਨ ਮਹਤ ਜਸ ਕਾਟੈ। ਰਹਾਉ। ਹੇ ਭਾਈ, ਗੁਰੂ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ ਕੋਈ ਕਿਸੇ ਦੀ ਦੁੱਖ ਪੀੜ ਨਹੀਂ ਕੱਟ ਸਕਦਾ। ਤੇ ਪਰਮਾਤਮਾ ਦਾ ਆਸਰਾ ਛੱਡ ਕੇ ਜੇ ਕਿਸੇ ਦੇ ਸੇਵਕ ਬਣੀਏ, ਫਿਰ ਇੱਜ਼ਤ ਵਡਿਆਈ ਸ਼ੋਭਾ ਭਾਈ ਘਟ ਜਾਂਦੀ ਹੈ। ਰਹਾਉ। ਮਾਇਆ ਕੇ ਸੰਬੰਧ ਸੈਨ ਸਾਕ, ਕਿਤ ਹੀ ਕਾਮ ਨ ਆਇਆ। ਹਰ ਕਾ ਦਾਸ ਨੀਚ ਕੁਲ ਊਚਾ, ਤੇ ਸੰਗ ਮਨ ਬਾਂਛਤ ਫਲ ਪਾਇਆ। ਮਾਇਆ ਦੇ ਜਿੰਨੇ ਸਾਕ ਸੰਬੰਧੀ ਨੇ, ਇਹ ਕਿਸੇ ਕੰਮ ਨਹੀਂ। ਤੇ ਜਿਹੜਾ ਪਰਮਾਤਮਾ ਦਾ ਭਗਤ ਭਾਵੇਂ ਕਿੰਨੀ ਵੀ ਨੀਵੀਂ ਕੁੱਲ ਦਾ ਗਰੀਬ ਕਿਉਂ ਨਾ ਹੋਵੇ, ਉਹਦੀ ਸੰਗਤ ਵਿੱਚ ਰਿਆਂ ਸਾਰੇ ਫਲ ਮਿਲਦੇ ਨੇ। ਲਾ ਕੋਟ ਵਿਖਿਆ ਕੇ ਬਿੰਜਨ, ਤਾ ਮੈਂ ਤ੍ਰਿਸ਼ਨਾ ਬੂਝੀ। ਸਿਮਰਤ ਨਾਮ ਕੋਟ ਉਜਿਆਰਾ, ਬਸਤ ਅਗੋਚਰ ਸੂਝੀ। ਜੇ ਮਾਇਆ ਦੇ ਲੱਖਾਂ ਕਰੋੜਾਂ ਸਵਾਦਲੇ ਖਾਣੇ ਹੋਣ, ਉਹਨਾਂ 'ਚ ਲੱਗਿਆਂ ਕਦੀ ਤ੍ਰਿਸ਼ਨਾ ਨਹੀਂ ਮੁੱਕਦੀ। ਤੇ ਪਰਮਾਤਮਾ ਦਾ ਨਾਮ ਸਿਮਰਦਿਆਂ ਭਾਈ ਅੰਦਰ ਕਰੋੜਾਂ ਸੂਰਜਾਂ ਦੇ ਸਮਾਨ ਚਾਨਣ ਹੋ ਜਾਂਦਾ, ਕੀਮਤੀ ਨਾਮ ਪਦਾਰਥ ਲੱਭ ਜਾਂਦਾ। ਫਿਰਤ ਫਿਰਤ ਤੁਮਰੈ ਦੁਆਰ ਆਇਆ, ਪੈ ਪੰਜਨ ਹਰ ਰਾਇਆ। ਸਾਧ ਕੇ ਚਰਨ ਧੂਰ ਜਨਮ ਬਾਛੈ, ਸੁਖ ਨਾਨਕ ਇਹ ਪਾਇਆ। ਹੇ ਪ੍ਰਭੂ ਪਾਤਸ਼ਾਹ, ਹੇ ਜੀਵਾਂ ਦੇ ਸਾਰੇ ਡਰ ਨਾਸ ਕਰਨ ਵਾਲੇ, ਮੈਂ ਭਟਕ ਭਟਕ ਕੇ ਤੇਰੇ ਦਰ ਤੇ ਆ ਪਹੁੰਚਿਆ ਵਾਂ। ਹੇ ਨਾਨਕ ਆਖ, ਤੇਰੇ ਦਰ ਤੋਂ ਗੁਰੂ ਦੇ ਚਰਨਾਂ ਦੀ ਧੂੜ ਮੰਗਣਾ ਵਾਂ, ਤੇਰੇ ਦਰ ਤੋਂ ਇਹੀ ਸੁੱਖ ਪ੍ਰਾਪਤ ਹੁੰਦਾ। ਗੂਜਰੀ ਮਹਿਲਾ ਪੰਜਵਾਂ, ਪੰਚਪਦਾ ਘਰ ਦੂਜਾ। Ek Onkar ਸਤਿਗੁਰ ਪ੍ਰਸਾਦ। ਪ੍ਰਥਮੈ ਗਰਭ ਮਾਤਾ ਕੈ ਵਾਸਾ, ਊਆ ਛੋੜ ਧਰਨ ਮਹਿ ਆਇਆ। ਚਿੱਤਰਸਾਲ ਸੁੰਦਰ ਬਾਗ ਮੰਦਰ, ਸੰਗ ਨਾ ਕਛੂ ਜਾਇਆ। ਜੀ ਪਹਿਲਾਂ ਮਾਂ ਦੇ ਪੇਟ ਚ ਆ ਕੇ ਨਿਵਾਸ ਕਰਦਾ, ਫਿਰ ਉਹ ਥਾਂ ਛੱਡ ਕੇ ਧਰਤੀ ਤੇ ਆਉਂਦਾ, ਫਿਰ ਚਿੱਤਰੇ ਹੋਏ ਸੋਹਣੇ ਮਹਿਲ ਮਾੜੀਆਂ ਵੇਖ ਕੇ ਫਿਰ ਅਖੀਰ ਪ੍ਰਭੂ ਦੇ ਨਾਲੋਂ ਇਹ ਟੁੱਟ ਜਾਂਦਾ। ਆਵਰ ਸਭ ਮਿਥਿਆ ਲੋਭ ਲਬੀ, ਗੁਰ ਪੂਰੈ ਦਿਓ ਹਰਨਾਮਾ, ਜੀ ਕੋ ਏਹਾ ਵਸਤ ਫੱਬੀ। ਰਹਾਉ। ਹੋਰ ਸਾਰੇ ਲਾਲਚ ਭਾਈ ਝੂਠੇ ਨੇ। ਜਿਸ ਕਿਸੇ ਮਨੁੱਖ ਨੂੰ ਗੁਰੂ ਨੇ ਪਰਮਾਤਮਾ ਦਾ ਨਾਮ ਦਿੱਤਾ, ਸਮਝ ਲਓ ਜਿੰਦ ਦੀ ਬੜੀ ਸੁਖਾਵੀਂ ਚੀਜ਼। ਰਹਾਉ। ਇਸ਼ਟ ਮੀਤ ਬੰਧਪ ਸੁਤ ਭਾਈ, ਸੰਗ ਬਨਤਾ ਰਚ ਹਸਿਆ। ਜਬ ਅੰਤੀ ਅਵਸਰ ਆਏ ਬਨਿਓ ਹੈ, ਉਨ ਪੇਖਤ ਹੀ ਕਾਲ ਗਰਸਿਆ। ਪਿਆਰੇ ਮਿੱਤਰ ਰਿਸ਼ਤੇਦਾਰ ਜਿਨ੍ਹਾਂ ਨਾਲ ਗੂੜਾ ਪਿਆਰ ਪਾ ਕੇ ਜੀ ਬੈਠਾ, ਪਰ ਜਿਸ ਵੇਲੇ ਅੰਤਲਾ ਸਮਾਂ ਪੁੱਜਦਾ ਹੈ ਤੇ ਇਹਨਾਂ ਸਭ ਦੇ ਵੇਖਦਿਆਂ ਵੇਖਦਿਆਂ ਮੌਤ ਨੇ ਭਾਈ ਪਕੜ ਹੀ ਲੈਣਾ ਆ ਕੇ। ਕਰ ਕਰ ਅਨਰਥ ਬਿਹਾਜੀ ਸੰਪੈ, ਸੋਇਨਾ ਰੂਪਾ ਨਾਮਾ। ਪਹਾੜੀ ਕੋ ਉਹ ਪਹਾੜਾ ਮਿਲਿਆ, ਉਹ ਸਗਲ ਭਇਓ ਬੇਰਾਨਾ। ਸਾਰੀ ਉਮਰ ਧੱਕੇ ਜ਼ੁਲਮ ਕਰ ਕਰਕੇ ਸੋਨਾ ਚਾਂਦੀ ਦੌਲਤ ਇਕੱਠਾ ਕਰਦਾ ਰਿਹਾ, ਪਰ ਇਹ ਕਿਵੇਂ ਜਿਵੇਂ ਕਿਸੇ ਮਜ਼ਦੂਰ ਨੂੰ ਦਿਹਾੜੀ ਮਿਲਦੀ ਹੈ ਨਾ ਖਾਣ ਪੀਣ ਵਾਸਤੇ, ਤੇ ਸਮਝ ਲਓ ਇਹ ਸਾਡੇ ਲਈ ਇੱਕ ਦਿਹਾੜੀ ਹੈ ਜੋ ਪਰਮਾਤਮਾ ਨੇ ਦਿੱਤਾ, ਤੇ ਬਾਕੀ ਸਭ ਇੱਥੇ ਰਹਿ ਜਾਣਾ। ਖੈਬਰ ਗੈਵਰ ਰਤ ਸੰਬਾਹੇ, ਗਹੁ ਕਰ ਕੀਨੇ ਮੇਰੇ। ਜਬ ਤੇ ਹੋਈ ਲਾਮੀ ਧਾਈ, ਚਲਹਿ ਨਾਹੀ ਇੱਕ ਪੈਰੇ। ਸੋਹਣੇ ਘੋੜੇ, ਵਧੀਆ ਹਾਥੀ ਜੋ ਇਕੱਠੇ ਕਰਦਾ, ਬੜਾ ਮਲਕੀਅਤ ਬਣਾਉਂਦਾ, ਪਰ ਜਦੋਂ ਲੰਮਾ ਕੂਚ ਹੁੰਦਾ ਨਾ, ਇਹ ਸਭ ਘੋੜੇ ਸਭ ਅਖੀਰ ਇੱਥੇ ਰਹਿ ਜਾਂਦੇ ਨੇ। ਨਾਮ ਤਨ ਨਾਮ ਸੁਖ ਰਾਜਾ, ਨਾਮ ਕੁਟੰਬ ਸਹਾਈ। ਨਾਮ ਸੰਪਤ ਗੁਰ ਨਾਨਕ ਕੋ ਦੀ, ਉਹ ਮਰੈ ਨਾ ਆਵੈ ਜਾਈ। ਪਰਮਾਤਮਾ ਦਾ ਨਾਮ ਹੀ ਅਸਲਾ ਧਨ ਹੈ, ਪਰਮਾਤਮਾ ਦਾ ਨਾਮ ਹੀ ਸੁੱਖ ਦੇਣ ਵਾਲਾ ਹੈ। ਤੇ ਗੁਰੂ ਨੇ ਮੈਨੂੰ ਨਾਨਕ ਨੂੰ ਨਾਮ ਦੌਲਤ ਦਿੱਤੀ ਹੈ। ਦੌਲਤ ਕਦੇ ਮੁੱਕਦੀ, ਘਟਦੀ, ਗੁਆਚਦੀ ਨਹੀਂ ਭਾਈ। ਗੂਜਰੀ ਮਹਿਲਾ ਪੰਜਵਾਂ ਤੇ ਪਦੇ ਘਰ ਦੂਜਾ। Ek Onkar ਸਤਿਗੁਰ ਪ੍ਰਸਾਦ। ਦੁਖ ਬਿਨਸੈ ਸੁਖ ਕੀਆ ਨਿਵਾਸਾ, ਤ੍ਰਿਸ਼ਨਾ ਜਲਨ ਬੁਝਾਈ। ਨਾਮ ਨਿਦਾਨ ਸਤਿਗੁਰੂ ਦ੍ਰਿੜਾਇਆ, ਬਿਨਸ ਨ ਆਵੈ ਜਾਈ। ਉਹ ਮਨੁੱਖ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ, ਸੁੱਖ ਆ ਕੇ ਵਸ ਜਾਂਦੇ ਨੇ, ਤ੍ਰਿਸ਼ਨਾ ਹੀ ਮੁੱਕ ਜਾਂਦੀ ਹੈ ਜਿਸ ਹਿਰਦੇ 'ਚ ਗੁਰੂ ਨਾਮ ਧਨ ਪੱਕਾ ਕਰ ਦਿੰਦਾ। ਹਰ ਜਪ ਮਾਇਆ ਬੰਧਨ ਟੂਟੇ, ਭਏ ਕਿਰਪਾਲ ਦਿਆਲ ਪ੍ਰਭ ਮੇਰੇ। ਸਾਧ ਸੰਗਤ ਮਿਲ ਛੂਟੇ। ਰਹਾਉ। ਪਰਮਾਤਮਾ ਦੇ ਨਾਮ ਜਪ ਜਪ ਕੇ ਭਾਈ ਮਾਇਆ ਦੇ ਬੰਧਨ ਟੁੱਟ ਜਾਂਦੇ ਨੇ। ਤੇ ਮੇਰੇ ਪ੍ਰਭੂ ਜੀ ਜਿਸ ਮਨੁੱਖ ਉੱਤੇ ਕਿਰਪਾਲੂ ਹੁੰਦੇ ਨੇ ਤੇ ਸਾਧ ਸੰਗਤ 'ਚ ਮਿਲ ਕੇ ਮਾਇਆ ਦੇ ਬੰਧਨ ਤੋਂ ਆਜ਼ਾਦ ਹੋ ਜਾਂਦਾ। ਰਹਾਉ। ਆਠ ਪਹਿਰ ਹਰ ਕੇ ਗੁਣ ਗਾਵੈ, ਭਗਤ ਪ੍ਰੇਮ ਰਸ ਮਾਤਾ। ਹਰਖ ਸੋਗ ਦੂਹੂ ਮਾਹਿ ਨਿਰਾਲਾ, ਕਰਣੈ ਹਾਰ ਪਛਾਤਾ। ਜਿਸ ਮਨੁੱਖ ਉੱਤੇ ਪ੍ਰਭੂ ਦਇਆਵਾਨ ਹੁੰਦੇ ਨੇ, ਅੱਠੇ ਪਹਿਰ ਪ੍ਰਭੂ ਦੇ ਗੁਣ ਗਾਉਂਦਾ। ਇਸ ਤਰ੍ਹਾਂ ਖੁਸ਼ੀ ਗਮੀ ਦੋਹਾਂ ਤੋਂ ਨਿਰਲੇਪ ਹੋ ਜਾਂਦਾ। ਜਿਸ ਕਾ ਸਾਹ ਤਿਨ ਹੀ ਰਖ ਲੀਆ, ਸਗਲ ਜੁਗਤ ਬਣ ਆਈ। ਕਹੋ ਨਾਨਕ ਪ੍ਰਭ ਪੁਰਖ ਦਿਆਲਾ, ਕੀਮਤ ਕਹਿਣ ਨਾ ਜਾਈ। ਪ੍ਰਭੂ ਜੀ ਦਇਆ ਨਾਲ ਜਿਹੜਾ ਮਨੁੱਖ ਪ੍ਰਭੂ ਦਾ ਸੇਵਕ ਬਣਦਾ, ਉਹਦੇ ਸਾਰੇ ਮਾਇਆ ਦੇ ਬੰਧਨ ਟੁੱਟ ਜਾਂਦੇ ਨੇ। ਤੇ ਨਾਨਕ ਆਖਦੇ ਨੇ ਸਰਵ ਵਿਆਪਕ ਪ੍ਰਭੂ ਜੀ ਆਪਣੇ ਸੇਵਕਾਂ ਉੱਤੇ ਦਇਆਵਾਨ ਰਹਿੰਦੇ ਨੇ, ਆਪ ਉਹਨਾਂ ਤੇ ਬਖਸ਼ਿਸ਼ਾਂ ਕਰਦੇ ਨੇ। ਗੂਜਰੀ ਮਹਿਲਾ ਪੰਜਵਾਂ, ਦੋ ਪਦੇ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਤਿਤ ਪਵਿੱਤਰ ਕੀਏ, ਪਤਿਤ ਪਵਿੱਤਰ ਲੀਏ ਕਰ ਆਪਣੇ। ਸਗਲ ਕਰਤ ਨਮਸਕਾਰ। ਬਰਨ ਜਾਤ ਕੋ ਪੂਛੈ ਨਾਹੀ, ਬਾਛੈ ਚਰਨ ਰਵਾਰੋ। ਵਿਕਾਰਾਂ 'ਚ ਡਿੱਗੇ ਹੋਏ ਜਿਨ੍ਹਾਂ ਬੰਦਿਆਂ ਨੂੰ ਪਵਿੱਤਰ ਕਰਕੇ ਪਰਮਾਤਮਾ ਆਪਣਾ ਦਾਸ ਬਣਾ ਲੈਂਦਾ, ਸਾਰੀ ਲੁਕਾਈ ਉਹਨਾਂ ਅੱਗੇ ਸਿਰ ਨਿਵਾਉਂਦੀ ਹੈ। ਤੇ ਕੋਈ ਨਹੀਂ ਪੁੱਛਦਾ ਉਹ ਕਿਹੜੇ ਜਾਤ, ਕਿਹੜੇ ਵਰਨ, ਕਿਹੜੇ ਥਾਂ ਤੋਂ ਆਉਂਦੇ ਨੇ, ਸਭ ਉਹਨਾਂ ਚਰਨਾਂ ਦੀ ਧੂੜ ਮੰਗਦੇ ਨੇ। ਠਾਕੁਰ ਐਸੋ ਨਾਮ ਤੁਮਾਰੋ, ਸਗਲ ਸ੍ਰਿਸ਼ਟ ਕੋ ਧਣੀ ਕਹੀਜੈ, ਜਨ ਕੋ ਅੰਗ ਨਿਰਾਰੋ। ਰਹਾਉ। ਹੇ ਮਾਲਕ ਪ੍ਰਭੂ, ਤੇਰਾ ਨਾਮ ਅਚਰਜ ਸ਼ਕਤੀ ਵਾਲਾ, ਤੂੰ ਆਪਣੇ ਸੇਵਕਾਂ ਦਾ ਅਨੋਖਾ ਹੀ ਪੱਖ ਰੱਖਣਾ। ਤੇਰੇ ਨਾਮ ਦੀ ਬਰਕਤ ਨਾਲ ਤੇਰਾ ਸੇਵਕ ਸਾਰੀ ਦੁਨੀਆ ਦਾ ਮਾਲਕ ਅਖਵਾਉਣ ਲੱਗ ਪੈਂਦਾ। ਰਹਾਉ। ਸਾਧ ਸੰਗ ਨਾਨਕ ਬੁੱਧ ਪਾਈ, ਹਰ ਕੀਰਤਨ ਆਧਾਰੋ। ਨਾਮਦੇਉ ਤਰਲੋਚਨ ਕਬੀਰ ਦਾਸਰੋ, ਮੁਕਤ ਪਇਓ ਚਮਿਆਰੋ। ਹੇ ਨਾਨਕ, ਜਿਹੜਾ ਮਨੁੱਖ ਸਾਧ ਸੰਗਤ ਚ ਆ ਕੇ ਸੁਚੱਜੀ ਅਕਲ ਪ੍ਰਾਪਤ ਕਰ ਲੈਂਦਾ, ਪ੍ਰਭੂ ਦਾ ਨਾਮ ਫਿਰ ਉਹਦੀ ਜ਼ਿੰਦਗੀ ਦਾ ਆਸਰਾ ਬਣ ਜਾਂਦਾ। ਸਿਫਤ ਸਲਾਹ ਦੀ ਬਰਕਤ ਨਾਲ ਵੇਖੋ, ਨਾਮਦੇਵ ਜੀ, ਤਰਲੋਚਨ ਜੀ, ਭਗਤ ਕਬੀਰ ਜੀ, ਭਗਤ ਰਵਿਦਾਸ ਜੀ ਸਾਰੇ ਮੁਕਤ ਹੋ ਗਏ ਨੇ। ਗੂਜਰੀ ਮਹਿਲਾ ਪੰਜਵਾਂ। ਹੈ ਨਾਹੀ ਕੋ ਬੂਝਨਹਾਰ, ਜਾਣੈ ਕਵਨ ਪਤਾ। ਸ਼ਿਵ ਬਿਰੰਚ ਅਰ ਸਗਲ ਮੋਨ ਜਨ, ਗਹਿ ਨਾ ਸਕਾਹੇ ਗਤਾ। ਕੋਈ ਵੀ ਐਸਾ ਮਨੁੱਖ ਨਹੀਂ ਜਿਹੜਾ ਪਰਮਾਤਮਾ ਦੇ ਸਹੀ ਸਰੂਪ ਨੂੰ ਸਮਝਣ ਦੀ ਤਾਕਤ ਰੱਖਦਾ ਹੋਵੇ। ਕੌਣ ਜਾਣ ਸਕਦਾ ਉਹ ਕਿਹੋ ਜਿਹਾ? ਸ਼ਿਵ ਬ੍ਰਹਮਾ ਔਰ ਸਾਰੇ ਰਿਸ਼ੀ ਮੁਨੀ ਉਸ ਪਰਮਾਤਮਾ ਦੇ ਸਰੂਪ ਨੂੰ ਨਹੀਂ ਸਮਝ ਸਕਦੇ। ਪ੍ਰਭ ਕੀ ਅਗੰਮ ਅਗਾਧ ਕਥਾ, ਸੁਣੀਐ ਅਵਰ ਅਵਰ ਬਿਧ ਬੁਝੀਐ, ਵਰਨ ਕਥਨ ਰਹਤਾ। ਰਹਾਉ। ਪਰਮਾਤਮਾ ਕਿਹੋ ਜਿਹਾ, ਇਸ ਗੱਲ ਦੀ ਸਮਝ ਮਨੁੱਖ ਦੇ ਸਮਝ ਤੋਂ ਪਰੇ ਹੈ, ਬਹੁਤ ਡੂੰਘੀ ਹੈ। ਉਹਦੇ ਸਰੂਪਾਂ ਬਾਰੇ ਲੋਕਾਂ ਪਾਸ ਸੁਣੀਦਾ ਕੁਛ ਹੋਰ ਹੈ ਤੇ ਸਮਝੀਦਾ ਕੁਛ ਹੋਰ ਹੈ। ਉਹ ਕਰਨ ਕਥਨ ਮਨੁੱਖ ਦੀ ਕਰਨੀ ਕਥਨੀ ਤੋਂ ਦੂਰ ਹੈ। ਰਹਾਉ। ਆਪੇ ਭਗਤਾ ਆਪ ਸੁਆਮੀ, ਆਪਨ ਸੰਗ ਰਤਾ, ਨਾਨਕ ਕੋ ਪ੍ਰਭ ਪੂਰਿਓ ਹੈ, ਪੇਖਿਓ ਜਤਰ ਕਤਾ। ਪਰਮਾਤਮਾ ਆਪ ਹੀ ਆਪਣਾ ਭਗਤਾਂ ਦਾ, ਆਪਣੇ ਮਾਲਕਾਂ ਦਾ ਰਾਖਾ ਹੈ। ਉਹ ਆਪ ਹੀ ਮਾਲਕ ਹੈ, ਆਪ ਹੀ ਭਗਤ ਹੈ, ਕਿਉਂਕਿ ਇਹ ਭਾਈ ਪਰਮਾਤਮਾ ਸਾਰੇ ਸੰਸਾਰ 'ਚ ਵਿਆਪਕ ਹੈ, ਹਰ ਥਾਂ ਤੇ ਵਸਿਆ। ਗੂਜਰੀ ਮਹਿਲਾ ਪੰਜਵਾਂ। ਮਤਾ ਮਸੂਰਤ ਅਵਰ ਸਿਆਣਪ, ਜਨ ਕੋ ਕਛੂ ਨ ਆਇਓ, ਜਹਾਂ ਜਹਾਂ ਅਵਸਰ ਆਏ ਬਨਿਓ ਹੈ, ਤਹਾਂ ਤਹਾਂ ਹਰ ਧਿਆਇਓ। ਪਰਮਾਤਮਾ ਸੇਵਕ ਨੂੰ ਕੋਈ ਸਲਾਹ ਮਸ਼ਵਰਾ, ਕੋਈ ਹੋਰ ਸਿਆਣਪ ਗੱਲ ਕੁਛ ਨਹੀਂ ਸੁੱਝਦਾ। ਕਿਉਂ? ਕਿਉਂਕਿ ਪਰਮਾਤਮਾ ਦੇ ਸੇਵਕ ਪਰਮਾਤਮਾ ਦੀ ਹੀ ਮੰਨਦੇ ਨੇ। ਜਿੱਥੇ ਜਿੱਥੇ ਕੋਈ ਔਖਿਆਈ ਬਣਦੀ ਹੈ, ਪ੍ਰਭੂ ਨੂੰ ਚੇਤਾ ਕਰਦੇ ਨੇ। ਪ੍ਰਭ ਕੋ ਭਗਤ ਵਛਲ ਬਿਰਦਾਇਓ, ਕਰੇ ਪ੍ਰਤਪਾਲ ਬਾਰਕ ਕੀ ਨਿਆਈ, ਜਨ ਕੋ ਲਾਡ ਲਡਾਇਓ। ਰਹਾਉ। ਪਰਮਾਤਮਾ ਦਾ ਮੁੱਢ ਕਦੀਮਾ ਸੁਭਾਅ ਹੈ, ਉਹ ਭਗਤੀ ਕਰਨ ਵਾਲਿਆਂ ਦਾ ਪਿਆਰਾ ਹੈ, ਸਭਨਾਂ ਦੀ ਬੱਚਿਆਂ ਵਾਂਗ ਪਾਲਣਾ ਕਰਦਾ, ਆਪਣੇ ਸੇਵਕਾਂ ਨੂੰ ਲਾਡ ਲਡਾਉਂਦਾ। ਰਹਾਉ। ਜਪ ਤਪ ਸੰਜਮ ਕਰਮ ਧਰਮ, ਹਰ ਕੀਰਤਨ ਜਨ ਗਾਇਓ, ਸ਼ਰਨ ਪਰਿਓ ਨਾਨਕ ਠਾਕੁਰ ਕੀ, ਅਭੈ ਦਾਨ ਸੁਖ ਪਾਇਓ। ਪਰਮਾਤਮਾ ਦੇ ਸੇਵਕ ਨੇ ਸਦਾ ਹੀ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਇਆ ਹੈ। ਇਹੀ ਸਭ ਤੋਂ ਚੰਗਾ ਧਾਰਮਿਕ ਕਰਮ ਹੈ। ਹੇ ਨਾਨਕ, ਪਰਮਾਤਮਾ ਦਾ ਸੇਵਕ ਪਰਮਾਤਮਾ ਦੀ ਸ਼ਰਨ ਪਿਆ ਰਹਿੰਦਾ ਤੇ ਪ੍ਰਭੂ ਦੇ ਡਰ ਤੋਂ ਨਿਡਰਤਾ ਦੀ ਪ੍ਰਾਪਤ ਕਰਕੇ ਆਤਮਿਕ ਆਨੰਦ ਮਾਣਦਾ। ਗੂਜਰੀ ਮਹਿਲਾ ਪੰਜਵਾਂ। ਦਿਨ ਰਾਤੀ ਆਰਾਧੋ ਪਿਆਰੋ, ਨਿਮਖ ਨਾ ਕੀਜੈ ਢੀਲਾ, ਸੰਤ ਸੇਵਾ ਕਰ ਭਾਵਨੀ ਲਾਈਐ, ਤਿਆਗ ਮਾਨ ਹਠੀਲਾ। ਉਸ ਪਿਆਰੇ ਹਰੀ ਨੂੰ ਦਿਨ ਰਾਤ ਜਪਣਾ ਚਾਹੀਦਾ। ਆਪਣੇ ਮਨ ਵਿੱਚ ਹੰਕਾਰ ਤੇ ਹਠ ਤਿਆਗ ਕੇ ਗੁਰੂ ਦੀ ਦੱਸੀ ਸੇਵਾ ਕਰਕੇ ਭਾਈ ਪਰਮਾਤਮਾ ਦੇ ਚਰਨਾਂ ਸ਼ਰਧਾ ਬਣਦੀ ਹੈ। ਮੋਹਨ ਪ੍ਰਾਨ ਮਾਨ ਰੰਗੀਲਾ, ਬਾਸ ਰਿਓ ਹਿਅਰੈ ਕੈ ਸੰਗੇ, ਪੇਖ ਮੋਹਿਓ ਮਨ ਲੀਲਾ। ਰਹਾਉ। ਸੁੰਦਰ ਹਰੀ ਸਦਾ ਖਿੜੇ ਸੁਭਾਅ ਵਾਲਾ, ਉਹ ਸੁੰਦਰ ਹਰੀ ਸਦਾ ਮੇਰੇ ਹਿਰਦੇ ਵਿੱਚ ਭਾਈ ਵਸਣ ਦਿਆ। ਜਿ ਸਿਮਰਤ ਮਨ ਹੋਤ ਅਨੰਦਾ, ਉਤਰੈ ਮਨਹੁ ਜੰਗੀਲਾ। ਮਿਲਬੇ ਕੀ ਮਹਿਮਾ ਬਰਨ ਨਾ ਸਾਕੋ, ਨਾਨਕ ਪਰੈ ਪਰੀਲਾ। ਹੇ ਭਾਈ, ਜਿਸ ਪਰਮਾਤਮਾ ਦਾ ਸਿਮਰਨ ਕਰਦਿਆਂ ਮਨ 'ਚ ਆਨੰਦ ਪੈਦਾ ਹੁੰਦਾ ਹੈ, ਫਿਰ ਮਨ 'ਚ ਫਿਰ ਵਿਕਾਰਾਂ ਦੀ ਮੈਲ ਲੱਥ ਜਾਂਦੀ ਹੈ। ਹੇ ਨਾਨਕ ਆਖ, ਉਸ ਦੇ ਚਰਨਾਂ 'ਚ ਜੁੜਨ ਦੀ ਵਡਿਆਈ ਮੈਂ ਬਿਆਨ ਨਹੀਂ ਕਰ ਸਕਦਾ, ਉਹ ਪਰੇ ਤੋਂ ਪਰੇ ਵੇ। ਗੂਜਰੀ ਮਹਿਲਾ ਪੰਜਵਾਂ। ਮੁਨ ਜੋਗੀ ਸ਼ਾਸਤਰਗ ਕਹਾਵਤ ਸਭੇ ਕੀਨੇ ਬਸ ਅਪਨਹੀ। ਤੀਨ ਦੇਵ ਅਰ ਕੋੜ ਤੇਤੀਸਾ, ਤਿਨ ਕੀ ਹੈਰਤ ਕਛ ਨਾ ਰਹੀ। ਕੋਈ ਆਪਣੇ ਆਪ ਨੂੰ ਭਾਵੇਂ ਮੁਨੀ ਖਵਾਏ, ਜੋਗੀ ਖਵਾਏ, ਜੋ ਮਰਜ਼ੀ ਖਵਾਏ, ਪਰ ਸਭ ਨੂੰ ਮਾਇਆ ਜਿਹੜੀ ਪ੍ਰਬਲ ਹੈ ਆਪਣੇ ਵੱਸ ਵਿੱਚ ਉਹਨੇ ਕੀਤਾ ਹੋਇਆ। ਵੱਡੇ ਵੱਡੇ ਦੇਵਤਿਆਂ ਨੂੰ ਵੀ ਮਾਇਆ ਨੇ ਆਪਣੇ ਵੱਸ ਵਿੱਚ ਕੀਤਾ ਹੋਇਆ। ਇਹ ਸਭਨਾਂ ਦੀ ਹੈਰਾਨਗੀ ਦੀ ਕੋਈ ਹੱਦ ਨਹੀਂ ਰਹਿ ਗਈ, ਇਹ ਮਾਇਆ ਦਾ ਬਲ ਵੇਖ ਕੇ। ਬਲਵੰਤ ਵਿਆਪ ਰਹੀ ਸਭ ਮਹੀ, ਅਵਰ ਨਾ ਜਾਣਸ ਕੋ ਮਰਮ। ਗੁਰ ਕਿਰਪਾ ਤੇ ਲਹੀ ਰਹਾਉ। ਮਾਇਆ ਸਾਰੀ ਧਰਤੀ ਉੱਤੇ ਆਪਣਾ ਜ਼ੋਰ ਪਾ ਰਹੀ ਹੈ, ਕੋਈ ਹੋਰ ਮਨੁੱਖ ਇਸ ਤੋਂ ਬਚਣ ਦਾ ਭੇਤ ਨਹੀਂ ਜਾਣਦਾ। ਜੀਤ ਜੀਤ ਜੀਤੇ ਸਭ ਥਾਨਾ, ਸਗਲ ਭਵਨ ਲਪਟਹੀ। ਕਹੋ ਨਾਨਕ ਸਾਧ ਤੇ ਭਾਗੀ, ਹੋਏ ਚੇਰੀ ਚਰਨ ਗਹੀ। ਇਹ ਪ੍ਰਬਲ ਮਾਇਆ ਸਦਾ ਤੋਂ ਸਾਰੇ ਥਾਂ ਜਿੱਤਦੀ ਹੈ, ਸਾਰੇ ਭਵਨਾਂ ਨੂੰ ਇਹ ਚੰਬੜੀ ਹੋਈ ਹੈ। ਨਾਨਕ ਆਖਦਾ ਪ੍ਰਬਲ ਮਾਇਆ ਗੁਰੂ ਪਾਸੋਂ ਪਰੇ ਭੱਜ ਜਾਂਦੀ, ਭਾਵ ਕਿ ਗੁਰੂ ਦੀ ਦਾਸੀ ਹੈ। ਗੂਜਰੀ ਮਹਿਲਾ ਪੰਜਵਾਂ। ਦੁਇ ਕਰ ਜੋੜ ਕਰੀ ਬੇਨੰਤੀ, ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਮੈਂ ਆਪਣੇ ਮਾਲਕ ਪ੍ਰਭੂ ਦੇ ਅੱਗੇ ਦੋਵੇਂ ਹੱਥ ਜੋੜ ਕੇ ਰਜੋਈ ਕਰਨਾ ਵਾਂ। ਉਸ ਮਾਲਕ ਪ੍ਰਭੂ ਨੇ ਸਾਡੀ ਹੱਥ ਦੇ ਕੇ ਹਰ ਥਾਂ ਤੇ ਰੱਖਿਆ ਕੀਤੀ ਹੈ। ਠਾਕੁਰ ਹੋਏ ਆਪ ਦਿਆਲਾ, ਭਈ ਕਲਿਆਣ ਆਨੰਦ ਰੂਪ ਹੋਈ ਹੈ। ਉਬਰੇ ਬਾਲ ਗੋਪਾਲ ਰਹਾਉ। ਜਿਨ੍ਹਾਂ ਜੀਵਾਂ ਦੇ ਪ੍ਰਭੂ ਆਪ ਦਇਆਵਾਨ ਹੁੰਦੇ ਨੇ, ਉਹਨਾਂ ਅੰਦਰ ਆਤਮਿਕ ਆਨੰਦ ਪੈਦਾ ਹੋ ਜਾਂਦਾ ਹੈ। ਰਹਾਉ। ਮਿਲਵਰ ਨਾਰੀ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਨ ਸਭ ਕਾ ਕੀਆ ਉਧਾਰ। ਪ੍ਰਭੂ ਪਤੀ ਨੂੰ ਮਿਲ ਕੇ ਮੇਰੇ ਗਿਆਨ ਇੰਦਰੇ ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਗਾਣਦੇ ਨੇ। ਤੇ ਨਾਨਕ ਆਖਦੇ ਸਾਰੀ ਬਰਕਤ ਗੁਰੂ ਦੀ ਹੈ, ਮੈਂ ਗੁਰੂ ਤੋਂ ਕੁਰਬਾਨ ਜਾਨਾ ਵਾਂ।
ਗੂਜਰੀ ਮਹਿਲਾ ਪੰਜਵਾਂ। ਮਾਤ ਪਿਤਾ ਭਾਈ ਸੁਤ ਬੰਧਵ, ਤਿਨ ਕਾ ਬਲ ਹੈ ਥੋਰਾ। ਅਨੇਕ ਰੰਗ ਮਾਇਆ ਕੇ ਪੇਖੇ, ਕਿਸ ਸਾਥ ਨਾ ਚਾਲੈ ਪੋਰਾ। ਮਾਂ ਪਿਓ ਭਰਾ ਰਿਸ਼ਤੇਦਾਰ, ਇਹਨਾਂ ਦਾ ਆਸਰਾ ਕਮਜ਼ੋਰ ਹੈ। ਮੈਂ ਮਾਇਆ ਦੇ ਅਨੇਕਾਂ ਰੰਗ ਤਮਾਸ਼ੇ ਵੇਖ ਲਏ ਨੇ, ਪਰ ਇਹ ਜੀਵਾਂ ਦੇ ਨਾਲ ਨਹੀਂ ਜਾਂਦੇ। ਠਾਕੁਰ ਤੁਝ ਬਿਨ ਆਹੇ ਨ ਮੋਰਾ, ਮੋਹਿ ਅਨਾਥ ਨਿਰਗੁਣ ਗੁਣ ਨਾਹੀ, ਮੈਂ ਆਹਿਓ ਤੁਮਰਾ ਤੋਰਾ। ਰਹਾਉ। ਹੇ ਮਾਲਕ ਪ੍ਰਭੂ, ਤੇਥੋਂ ਬਿਨਾਂ ਮੇਰਾ ਕੋਈ ਆਸਰਾ ਨਹੀਂ। ਮੈਂ ਆਸਰੇ ਗੁਣਹੀਨ ਵਿੱਚ ਕੋਈ ਗੁਣ ਨਹੀਂ, ਮੈਂ ਤੇਰਾ ਆਸਰਾ ਤੱਕਿਆ ਹੈ। ਰਹਾਉ। ਬਲ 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 ਚਰਨ ਤੁਮਾਰੇ, ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ਼ ਪਾਇਓ, ਬਿਨਸਿਓ ਸਗਲ ਨਿਹੋਰਾ। ਹੇ ਪ੍ਰਭੂ, ਮੈਂ ਤੇਰੇ ਚਰਨਾਂ ਤੋਂ ਕੁਰਬਾਨ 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 ਜਾਨਾ ਵਾਂ। ਇਸ ਲੋਕ ਪਰਲੋਕ 'ਚ ਮੈਨੂੰ ਤੇਰਾ ਹੀ ਆਸਰਾ ਹੈ। ਨਾਨਕ, ਜਿਸ ਮਨੁੱਖ ਨੇ ਸਾਧ ਸੰਗਤ 'ਚ ਟਿਕ ਕੇ ਪ੍ਰਭੂ ਦੀਦਾਰ ਕਰ ਲਿਆ, ਉਸ ਦੀ ਮੁਹਤਾਜੀ ਖਤਮ ਹੋ ਜਾਂਦੀ ਹੈ। ਗੂਜਰੀ ਮਹਿਲਾ ਪੰਜਵਾਂ। ਆਲ ਜਾਲ ਭਰਮ ਮੋਹ ਤਜਾਵੈ, ਪ੍ਰਭ ਸੇਤੀ ਰੰਗ ਲਾਈ। ਮਨ ਕੋ ਇਹ ਉਪਦੇਸ਼ ਦ੍ਰਿੜਾਵੈ, ਸਹਿਜ ਸਹਿਜ ਗੁਣ ਗਾਈ। ਹੇ ਮਿੱਤਰ, ਗੁਰੂ ਸ਼ਰਨ ਆਏ ਮਨੁੱਖ ਪਾਸੋਂ ਘਰ ਦੇ ਜੰਜਾਲ ਭਟਕਣਾ ਮੋਹ ਛਡਾ ਦਿੰਦਾ, ਜਿਹੜਾ ਗੁਰੂ ਸ਼ਰਨ ਚ ਆ ਗਿਆ। ਤੇ ਸ਼ਰਨ ਆਏ ਮਨੁੱਖ ਦੇ ਮਨ ਨੂੰ ਸਿੱਖਿਆ ਪੱਕੀ ਕਰ ਦਿੰਦਾ ਕਿ ਪਰਮਾਤਮਾ ਦਾ ਨਾਮ ਜਪ ਕੇ ਮਨੁੱਖ ਸਦਾ ਅਡੋਲਤਾ 'ਚ ਟਿਕਿਆ ਰਹਿੰਦਾ। ਸਾਜਨ ਐਸੋ ਸੰਤ ਸਹਾਈ, ਜਿਸ ਭੇਟੇ ਟੂਟੈ ਮਾਇਆ ਬੰਧ, ਬਿਸਰ ਨਾ ਕਬਹੂ ਜਾਈ। ਰਹਾਉ। ਹੇ ਮਿੱਤਰ, ਗੁਰੂ ਇਹੋ ਜਿਹਾ ਮਦਦਗਾਰ ਹੈ, ਜਿਸ ਮਨੁੱਖ ਨੂੰ ਗੁਰੂ ਮਿਲ ਪੈਂਦਾ ਉਸ ਤੇ ਮਾਇਆ ਦੇ ਬੰਧਨ ਟੁੱਟ ਪੈਂਦੇ ਨੇ। ਕਰਤ ਕਰਤ ਅਨਕ ਬਹੁ ਭਾਂਤੀ, ਨੇਕੀ ਇਹ ਠਹਿਰਾਈ। ਮਿਲ ਸਾਧੂ ਹਰ ਜਸ ਗਾਵੈ, ਨਾਨਕ ਭਵਜਲ ਪਾਰ ਪਰਾਈ। ਕਈ ਕਿਸਮਾਂ ਦੀਆਂ ਸੋਚਾਂ ਵਿਚਾਰ ਕਰਦਿਆਂ ਕਰਦਿਆਂ ਆਖਰ ਇਹ ਨਿਸ਼ਚਾ ਦਿਲ 'ਚ ਟਿਕਾ ਲਿਆ ਕਿ ਜਿਹੜਾ ਮਨੁੱਖ ਗੁਰੂ ਨੂੰ ਮਿਲ ਕੇ ਪਰਮਾਤਮਾ ਦੀ ਸਿਫਤੋ ਸਲਾਹ ਦੇ ਗੀਤ ਗਾਉਂਦਾ, ਸੰਸਾਰ ਸਮੁੰਦਰ ਤੋਂ ਤਰ ਜਾਂਦਾ। ਗੂਜਰੀ ਮਹਿਲਾ ਪੰਜਵਾਂ। ਖਿਨ ਮੈਂ ਥਾਪ ਉਥਾਪਨ ਹਾਰਾ, ਕੀਮਤ ਜਾਇ ਨਾ ਕਰੀ। ਰਾਜਾ ਰੰਕ ਕਰੈ ਖਿਨ ਪੀਤਰ, ਨੀਚਾ ਜੋਤ ਤਰੀ। ਪਰਮਾਤਮਾ ਸੰਸਾਰਕ ਪਦਾਰਥਾਂ ਨੂੰ ਖਿਨ ਵਿੱਚ ਪੈਦਾ ਕਰਕੇ ਨਾਸ ਕਰਨ ਦੀ ਸਮਰੱਥਾ ਰੱਖਦਾ। ਪਰਮਾਤਮਾ ਰਾਜੇ ਨੂੰ ਖਿਨ 'ਚ ਕੰਗਾਲ ਬਣਾ ਦਿੰਦਾ, ਕੰਗਾਲ ਨੂੰ ਖਿਨ 'ਚ ਰਾਜਾ ਕਰ ਦਿੰਦਾ।
ਧਿਆਈਐ ਆਪਣੋ ਸਦਾ ਹਰੀ। ਸੋਚ ਅੰਦੇਸ਼ਾ ਤਾ ਕਾ ਕਹਾਂ ਕਰੀਐ, ਜਾ ਮੈਂ ਏਕ ਕਰੀ। ਰਹਾਉ। ਆਪਣੇ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦਾ ਧਿਆਨ ਭਾਈ ਰੱਖਣਾ ਚਾਹੀਦਾ, ਭਾਵ ਕਿ ਜੁੜਨਾ ਚਾਹੀਦਾ। ਸੰਸਾਰ ਦੀ ਚਿੰਤਾ ਫਿਕਰ ਕਰਨੀ ਛੱਡ ਦਿਓ, ਭਾਵ ਕਿ ਜੋ ਕੁਛ ਕਰਦਾ ਉਹ ਸਭ ਪ੍ਰਭੂ ਹੀ ਕਰਦਾ ਹੈ। ਤੁਮਰੀ ਟੇਕ ਪੂਰੇ ਮੇਰੇ ਸਤਿਗੁਰ, ਮਨ ਸ਼ਰਨ ਤੁਮਾਰੈ ਪਰੀ। ਅਚੇਤ ਇਆਨੇ ਬਾਰਕ ਨਾਨਕ, ਹਮ ਤੁਮ ਰਾਖੋ ਧਾਰ ਕਰੀ। ਹੇ ਮੇਰੇ ਸਤਿਗੁਰੂ ਪ੍ਰਭੂ, ਮੈਨੂੰ ਤੇਰਾ ਹੀ ਆਸਰਾ ਹੈ, ਮੇਰਾ ਮਨ ਤੇਰੀ ਸ਼ਰਨ ਆ ਪਿਆ ਹੈ। ਪ੍ਰਭੂ, ਅਸੀਂ ਤੇਰੇ ਬੇਸਮਝੇ ਅਣਜਾਣ ਬੱਚੇ ਹਾਂ। ਹੇ ਨਾਨਕ ਆਖ, ਤੂੰ ਆਪਣਾ ਹੱਥ ਦੇ ਕੇ ਸੰਸਾਰਕ ਪਦਾਰਥਾਂ ਤੋਂ ਸਾਨੂੰ ਤੁਸੀਂ ਬਚਾ ਲਵੋ। ਗੂਜਰੀ ਮਹਿਲਾ ਪੰਜਵਾਂ। ਤੂੰ ਦਾਤਾ ਜੀਆਂ ਸਭਨਾ ਕਾ, ਵਸੋ ਮੇਰੇ ਮਨ ਮਾਹੀ। ਚਰਨ ਕਮਲ ਰਿਦ ਮਾਹੇ ਸਮਾਏ, ਤਾ ਪਰਮ ਅੰਧੇਰਾ ਨਾਹੀ। ਹੇ ਪ੍ਰਭੂ, ਤੂੰ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ, ਕਿਰਪਾ ਕਰ ਮੇਰੇ ਮਨ 'ਚ ਵਸਿਆ ਰਹੋ। ਹੇ ਪ੍ਰਭੂ, ਤੇਰੇ ਸੋਹਣੇ ਕੋਮਲ ਚਰਨ ਜਿਸ ਸਿਰ ਤੇ ਟਿੱਕੇ ਰਹਿੰਦੇ ਨੇ, ਉੱਥੇ ਭਟਕਣਾ ਫਿਰ ਹਨੇਰਾ ਮੁੱਕ ਜਾਂਦਾ। ਠਾਕੁਰ ਜਾਂ ਸਿਮਰਾ ਤੂੰ ਤਾਹੀ, ਕਰ ਕਿਰਪਾ ਸਰਬ ਪ੍ਰਤਪਾਲਕ, ਪ੍ਰਭ ਕੋ ਸਦਾ ਸਲਾਹੀ। ਰਹਾਉ। ਹੇ ਮੇਰੇ ਮਾਲਕ, ਮੈਂ ਜਦੋਂ ਤੈਨੂੰ ਯਾਦ ਕਰਨਾ ਵਾ, ਤੁਸੀਂ ਉੱਥੇ ਆਉਂਦੇ ਹੋ। ਤੂੰ ਸਭ ਜੀਵਾਂ ਦਾ ਪਾਲਣਾ ਕਰਨ ਵਾਲਾ ਹੈ, ਮੈਂ ਸਦਾ ਤੇਰੀ ਸਿਫਤੋ ਸਲਾਹ ਹੀ ਕਰਦਾ ਰਵਾਂ। ਰਹਾਉ। ਸਾਸ ਸਾਸ ਤੇਰਾ ਨਾਮ ਸਮਾਰੋ, ਤੁਮ ਹੀ ਕੋ ਪ੍ਰਭ ਆਹੀ। ਨਾਨਕ ਟੇਕ ਭਈ ਕਰਤੇ ਕੀ, ਹੋਰ ਆਸ ਬਿਡਾਣੀ ਲਾਹੀ। ਪ੍ਰਭੂ ਮਿਹਰ ਕਰ, ਮੈਂ ਹਰੇਕ ਸਵਾਸ ਦੇ ਨਾਲ ਤੁਹਾਨੂੰ ਜਪਦਾ ਰਹਾਂ, ਹਰੇਕ ਸਵਾਸ ਨਾਲ ਤੁਹਾਨੂੰ ਸਲਾਹੁੰਦਾ ਰਹੇ। ਨਾਨਕ, ਜਿਸ ਮਨੁੱਖ ਦੇ ਹਿਰਦੇ 'ਚ ਕਰਤਾਰ ਦਾ ਸਹਾਰਾ ਬਣ ਜਾਂਦਾ ਹੈ, ਉਹ ਫਿਰ ਬਾਕੀ ਆਸਰਾ ਛੱਡ ਦਿੰਦਾ। ਗੂਜਰੀ ਮਹਿਲਾ ਪੰਜਵਾਂ। ਕਰ ਕਿਰਪਾ ਆਪਣਾ ਦਰਸ ਦੀਜੈ, ਜਿਸ ਗਾਵੋ ਨਿਸ ਅਰ ਭੋਰ। ਕੇਸ ਸੰਗ ਦਾਸ ਪਗ ਚਾਰੋਂ, ਇਹ ਮਨੋਰਥ ਮੋਰ। ਹੇ ਮੇਰੇ ਮਾਲਕ, ਮਿਹਰ ਕਰ, ਮੈਨੂੰ ਆਪਣਾ ਦਰਸ਼ਨ ਦੇ। ਮੈਂ ਦਿਨ ਰਾਤ ਤੇਰੀ ਸਿਫਤੋ ਸਲਾਹ ਦੇ ਗੀਤ ਗਾਵਾਂ, ਆਪਣੇ ਕੇਸਾਂ ਨਾਲ ਮੈਂ ਤੇਰੇ ਸੇਵਕਾਂ ਦੇ ਪੈਰ ਝਾੜਦਾ ਰਹਾਂ, ਇਹੀ ਮੇਰੇ ਮਨ ਦੀ ਤਾਂਘ। ਠਾਕੁਰ ਤੁਝ ਬਿਨ ਬੀਆ ਨ ਹੋਰ, ਚਿਤ ਚਿਤ ਮੋ ਹਰ ਰਸਨ ਆਰਾਧੋ, ਨਿਰਖੋ ਤੁਮਰੀ ਓਰ। ਰਹਾਉ। ਹੇ ਮੇਰੇ ਮਾਲਕ, ਤੇਥੋਂ ਬਿਨਾਂ ਮੈਨੂੰ ਕੋਈ ਆਸਰਾ ਨਹੀਂ, ਮੈਂ ਸਦਾ ਚਿੱਤ ਵਿੱਚ ਤੈਨੂੰ ਯਾਦ ਕਰਦਾ ਰਹਾਂ, ਤੇਰੀ ਆਰਾਧਨਾ ਕਰਦਾ ਰਹਾਂ। ਦਿਆਲ ਪੁਰਖ ਸਰਬ ਕੇ ਠਾਕੁਰ, ਬਿਨਉ ਕਰੋ ਕਰ ਜੋਰ। ਨਾਮ ਜਪੈ ਨਾਨਕ ਦਾਸ ਤੁਮਰੋ, ਉਦਰਸ ਆਖੀ ਫੋਰ। ਹੇ ਦਇਆ ਦੇ ਘਰ ਸਰਬ ਵਿਆਪਕ ਸਭਨਾ ਦੇ ਮਾਲਕ, ਮੈਂ ਦੋਵੇਂ ਹੱਥ ਜੋੜ ਕੇ ਤੇਰੇ ਅੱਗੇ ਅਰਦਾਸ ਕਰਨਾ, ਮਿਹਰ ਕਰ, ਤੇਰਾ ਦਾਸ ਨਾਨਕ ਸਦਾ ਤੇਰਾ ਨਾਮ ਫਿਰ ਜਪਦਾ ਰਹੇ। ਗੁਜਰੀ ਮਹਿਲਾ ਪੰਜਵਾਂ। ਬ੍ਰਹਮ ਲੋਕ ਅਰੁਦਰ ਲੋਕ ਆਏ ਇੰਦਰ ਲੋਕ ਤੇ ਧਾਇ। ਸਾਧ ਸੰਗਤ ਕੋ ਜੋਹ ਨਾ ਸਾਕੈ ਮਲ ਮਲ ਤੋਵੈ ਪਾਏ। ਤੇ ਮਾਇਆ ਵੱਡੇ ਵੱਡੇ ਦੇਵਤਾਂ ਤੇ ਅਸਰ ਪਾ ਕੇ ਦੁਨੀਆ ਨੂੰ ਠੱਗਦੀ ਰਹੀ ਹੈ, ਪਰ ਜੋ ਸਾਧ ਸੰਗਤ ਚ ਆਈ ਫਿਰ ਕਿਸੇ ਤੇ ਜ਼ੋਰ ਨਹੀਂ ਪਾ ਸਕੇ। ਅਬ ਮੋਹਿ ਆਏ ਪਰਿਓ ਸ਼ਰਨ ਆਏ, ਗੁਹਜ ਪਾਵ ਕੋ ਬਹੁਤ ਪ੍ਰਜਾਰੈ। ਮੋਕੋ ਸਤਿਗੁਰ ਦਿਓ ਹੈ ਬਤਾਏ। ਰਹਾਉ। ਸੰਸਾਰ ਨੂੰ ਮਾਇਆ ਤ੍ਰਿਸ਼ਨਾ ਦੀ ਅੱਗ ਸੜਦਿਆਂ ਵੇਖ ਕੇ ਮੈਨੂੰ ਗੁਰੂ ਦੀ ਸ਼ਰਨ ਤੱਕੀ ਹੈ ਤੇ ਤ੍ਰਿਸ਼ਨਾ ਦੀ ਅੱਗ ਹੁਣ ਸੰਸਾਰ ਨੂੰ ਸੜ ਗਈ ਹੈ, ਲੇਕਿਨ ਗੁਰੂ ਨੇ ਮੈਨੂੰ ਤਰੀਕਾ ਦੱਸ ਦਿੱਤਾ ਤੇ ਮੈਂ ਹੁਣ ਬਚ ਗਿਆ। ਰਹਾਉ। ਸਿੱਧ ਸਾਧਕ ਅਰ ਜਖਿਆ ਕਿੰਨਰ ਨ ਰਹੀ ਕੰਠ ਉਰਝਾਏ। ਜਨ ਨਾਨਕ ਅੰਗ ਕੀਆ ਪ੍ਰਭ ਕਰਤੈ, ਜਾ ਕੈ ਕੋਟ ਐਸੀ ਦਾਸਾਏ। ਜੋਗ ਸਾਧਨਾ ਚ ਵੱਡੇ ਵੱਡੇ ਪੁੱਗੇ ਜੋਗੀ ਜਖਿਆ ਕਿੰਨਰ ਸਭ ਨੂੰ ਮਾਇਆ ਆ ਚੰਬੜੀ ਹੈ, ਪਰ ਹੇ ਨਾਨਕ ਆਪਣੇ ਦਾਸਾਂ ਦਾ ਪੱਖ ਉਸ ਪ੍ਰਭੂ ਕਰਤਾਰ ਨੇ ਆਪ ਕੀਤਾ, ਆਪ ਰੱਖਿਆ। ਗੂਜਰੀ ਮਹਿਲਾ ਪੰਜਵਾਂ। ਅਪਜਸ ਮਿਟੈ ਹੋਵੈ ਜਗ ਕੀਰਤ ਦਰਗਾਹ ਬੈਸਣ ਪਾਈਐ। ਜਮ ਕੀ ਤਰਾਸ ਨਾਸ ਹੋਏ ਖਿਨ ਮੈਂ ਸੁਖ ਆਨੰਦ ਸੇਤੀ ਕਰ ਜਾਈਐ। ਸਿਮਰਨ ਦੀ ਬਰਕਤ ਨਾਲ ਬਦਨਾਮੀ ਮਿਟ ਜਾਂਦੀ ਹੈ, ਜੱਗ 'ਚ ਸ਼ੋਭਾ ਆਉਣ ਲੱਗ ਪੈਂਦੀ ਹੈ ਤੇ ਮੌਤ ਦਾ ਸਹਿਮ ਇੱਕ ਖਿਨ 'ਚ ਮੁੱਕ ਜਾਂਦਾ। ਜਾਤੇ ਕਾਲ ਨਾ ਬਿਰਥੀ ਜਾਈਐ, ਆਠ ਪਹਿਰ ਸਿਮਰੋ ਪ੍ਰਭ ਆਪਣਾ, ਮਨ ਤਨ ਸਦਾ ਧਿਆਈਐ। ਰਹਾਉ। ਸਿਮਰਨ ਦੀ ਬਰਕਤ ਨਾਲ ਮਿਹਨਤ ਵਿਅਰਥ ਨਹੀਂ ਜਾਂਦੀ। ਅੱਠੇ ਪਹਿਰ ਆਪਣੇ ਪ੍ਰਭੂ ਦਾ ਸਿਮਰਨ ਕਰਦੇ ਰਹੋ, ਮਨ ਵਿੱਚ ਹਿਰਦੇ ਸਦਾ ਪ੍ਰਭੂ ਦਾ ਭਾਈ ਧਿਆਨ ਧਰੋ। ਰਹਾਉ। ਮੋਹਿ ਸ਼ਰਨ ਦੀਨ ਦੁਖ ਭੰਜਨ, ਤੂੰ ਦੇਹ ਸੋਈ ਪ੍ਰਭ ਪਾਈਐ। ਚਰਨ ਕਮਲ ਨਾਨਕ ਰੰਗ ਰਾਤੇ, ਅਰਦਾਸਾਂ ਪੈਜ ਰਖਾਈਐ। ਹੇ ਦੀਨਾਂ ਦੁੱਖ ਨਾਸ ਕਰਨ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਵਾਂ। ਜੋ ਕੁਛ ਦਿਨਾਂ ਜੀਵਾਂ ਨੂੰ ਉਹੀ ਮਿਲਦਾ। ਨਾਨਕ ਆਖ ਤੇਰੇ ਦਾਸ ਤੇਰੇ ਸੋਹਣੇ ਚਰਨ ਕਮਲਾਂ ਦੇ ਪ੍ਰੇਮ ਰੰਗ ਸਦਾ ਰੰਗੇ ਰਹਿੰਦੇ ਨੇ। ਗੂਜਰੀ ਮਹਿਲਾ ਪੰਜਵਾਂ। ਵਿਸ਼ਵੰਬਰ ਜੀਅਨ ਕੋ ਦਾਤਾ, ਭਗਤ ਪਰੇ ਭੰਡਾਰ। ਜਾ ਕੀ ਸੇਵਾ ਨਿਫਲ ਨਾ ਹੋਵਤ, ਖਿਨ ਮੈਂ ਕਰੇ ਉਧਾਰ। ਪਰਮਾਤਮਾ ਜਗਤ ਨੂੰ ਪਾਲਣ ਵਾਲਾ, ਸਭ ਨੂੰ ਖਜ਼ਾਨੇ ਦੇਣ ਵਾਲਾ, ਉਸ ਪਰਮਾਤਮਾ ਦੀ ਕੀਤੀ ਹੋਈ ਸੇਵਾ ਭਗਤੀ ਵਿਅਰਥ ਨਹੀਂ ਜਾਂਦੀ।
ਮਨ ਮੇਰੇ ਚਰਨ ਕਮਲ ਸੰਗਰਾਜ, ਸਗਲ ਜੀ ਜਾ ਕੋ ਆਰਾਧੈ ਤਾਹੂ ਕੋ ਤੂੰ ਜਾਚ। ਰਹਾਉ। ਹੇ ਮੇਰੇ ਮਨ, ਤੂੰ ਸੋਹਣੇ ਚਰਨ ਕਮਲਾਂ 'ਚ ਪਿਆਰ ਕਰਿਆ ਕਰ। ਜਿਸ ਨੂੰ ਸੰਸਾਰ ਦੇ ਸਾਰੇ ਜੀਵ ਅਰਾਧਦੇ ਨੇ, ਉਸ ਦੇ ਦਰ ਤੋਂ ਮੰਗਿਆ ਕਰ। ਰਹਾਉ। ਨਾਨਕ ਸ਼ਰਨ ਤੁਮਾਰੀ ਕਰਤੇ, ਤੂੰ ਪ੍ਰਭ ਪ੍ਰਾਣ ਆਧਾਰ। ਹੋਏ ਸਹਾਇ ਜਿਸ ਤੂੰ ਰਾਖੈ, ਤਿਸ ਕਹਾਂ ਕਰੇ ਸੰਸਾਰ। ਹੇ ਨਾਨਕ ਆਖ ਕਰਤਾਰ, ਪ੍ਰਭੂ ਮੈਂ ਤੇਰੀ ਸ਼ਰਨ ਆਇਆ ਵਾਂ, ਤੂੰ ਹੀ ਮੇਰੀ ਜਿੰਦ ਦਾ ਆਸਰਾ ਹੈ। ਮਦਦਗਾਰ ਬਣ ਕੇ ਜਿਸ ਮਨੁੱਖ ਨੂੰ ਦਿੱਤੀ ਤੂੰ ਰਾਖੀ ਕਰਨਾ ਹੈ, ਉਹਦਾ ਸੰਸਾਰ ਕੁਛ ਨਹੀਂ ਵਿਗਾੜ ਸਕਦਾ। ਗੂਜਰੀ ਮਹਿਲਾ ਪੰਜਵਾਂ। ਜਨ ਕੀ ਪੈਜ ਸਵਾਰੀ ਆਪ, ਹਰ ਹਰ ਨਾਮ ਦਿਓ ਗੁਰ ਔਖਦ, ਉਤਰ ਗਇਓ ਸਭ ਤਾਪ। ਰਹਾਉ। ਪਰਮਾਤਮਾ ਆਪਣੇ ਸੇਵਕਾਂ ਦੀ ਆਪ ਰਾਖੀ ਕਰਦਾ, ਜਿਸ ਨੂੰ ਗੁਰੂ ਹਰਿ ਨਾਮ ਦੀ ਦਾਤ ਬਖਸ਼ਦਾ, ਉਹਦੇ ਸਾਰੇ ਦੁੱਖ ਕਲੇਸ਼ ਮੁੱਕ ਜਾਂਦੇ ਨੇ। ਰਹਾਉ। ਹਰ ਗੋਬਿੰਦ ਰਖਿਓ ਪਰਮੇਸ਼ਰ, ਆਪਣੀ ਕਿਰਪਾ ਧਾਰ। ਮਿਟੀ ਬਿਆਦ ਸਰਬ ਸੁਖ ਹੋਏ, ਹਰ ਗੁਣ ਸਦਾ ਵਿਚਾਰ। ਕੀ ਬਖਸ਼ਿਸ਼ ਕਰਦੇ ਨੇ? ਕਮਜ਼ੋਰ ਦੇ ਲੋਕ ਦੇਵੀ ਪੂਜਾ ਵਾਲੇ ਪਾਸੇ ਤੁਰ ਪੈਂਦੇ ਨੇ, ਪਰ ਪ੍ਰਭੂ ਨੇ ਮਿਹਰ ਕਰਕੇ ਗੁਰੂ ਹਰਗੋਬਿੰਦ ਜੀ ਨੂੰ ਆਪ ਚੇਚਕ ਤੋਂ ਬਚਾ ਲਿਆ ਤੇ ਸਾਰੇ ਜਿੰਨੇ ਰੋਗ ਸਨ ਉਹ ਸਾਰੇ ਮੁੱਕ ਗਏ। ਅੰਗੀਕਾਰ ਕੀਓ ਮੇਰਾ ਕਰਤੈ, ਗੁਰ ਪੂਰੇ ਕੀ ਵਡਿਆਈ। ਅਬ ਚਲ ਨੀਵ ਤਰੀ ਗੁਰ ਨਾਨਕ, ਨਿਤ ਨਿਤ ਚੜੈ ਸਵਾਈ। ਮੇਰੇ ਕਰਤਾਰ ਨੇ ਮੈਨੂੰ ਡੋਲਣੋਂ ਬਚਾ ਕੇ ਆਪ ਆਪਣੇ ਚਰਨਾਂ 'ਚ ਜੋੜੀ ਰੱਖਿਆ ਹੈ। ਗੁਰੂ ਦੀ ਰੱਖੀ ਹੋਈ ਹਰਨਾਮ ਸਿਮਰਨ ਦੀ ਨੀਂਵ ਕਰਕੇ ਡੋਲਣ ਵਾਲਾ ਹੁਣ ਅਸੀਂ ਨਹੀਂ, ਭਾਵ ਕਿ ਸਾਡੀ ਹੁਣ ਨੀਂਹ ਹਰੀ ਨਾਮ ਸਿਮਰਨ ਦੀ ਹੈ, ਕਦੀ ਨਹੀਂ ਡੋਲਦੀ, ਨਿਤ ਨਿਤ ਇਹ ਸਦਾ ਸ਼ੋਭਾ ਵੱਧਦੀ ਜਾਏਗੀ। ਅੰਗੀਕਾਰ ਕੀਓ ਮੇਰਾ ਕਰਤੈ, ਗੁਰ ਪੂਰੇ ਕੀ ਵਡਿਆਈ। ਅਬ ਚਲ ਨੀਵ ਧਰੀ ਗੁਰ ਨਾਨਕ, ਨਿਤ ਨਿਤ ਚੜੈ ਸਵਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।